ਘਟਨਾ ਜੀ ਆ ਚੱਕ ਸਰਕਾਰ ਜੰਗਲ ਦੀ ਘਟਨਾ ਹੈ 1080 ਏਕੜ ਦਾ ਜੰਗਲ ਹੈ ਬੜਾ ਵੱਡਾ ਜੰਗਲ ਹੈ ਇੱਥੇ ਅੱਗ ਲੱਗੀ ਹੈ 12 ਵਜੇ ਦੀ ਇੱਕ ਗੱਡੀ 3 ਵਜੇ ਪਹੁੰਚੀ ਹੈ ਤੋਂ ਉਂਦੇ ਨਾਲ ਇੱਕ ਗੱਡੀ ਨਾਲ ਕੰਟਰੋਲ ਨਹੀਂ ਹੋ ਰਿਹਾ ਬਹੁਤ ਜ਼ੋਰ ਲੱਗ ਰਿਹਾ ਅੱਗ ਬਹੁਤ بڑے ਏਕੜ ਜੇ ਖਲਰੀ ਹੋਈ ਹੈ ਬਹੁਤ ਬੂਟੇ ਸੜ ਗਏ ਨੇ ਜੰਗਲੀ ਜਾਨਵਰਾਂ ਦਾ ਬੜਾ ਨੁਕਸਾਨ ਹੋਇਆ ਪਰ ਅੱਗ ਤੇ ਹਜੇ ਕਾਬੂ ਨਹੀਂ ਪਾਇਆ ਗਿਆ ਕੋਈ ਕਾਰਨ ਪਤਾ ਲੱਗੇ ਕਿਵੇਂ ਅੱਗ ਲੱਗੀ ਪਤਾ ਨਹੀਂ ਹਜੇ ਪਤਾ ਲੱਗੇਗਾ ਫੇਰ ਹੀ ਪਤਾ ਲੱਗਾ ਜੇ ਕੋਈ ਪਤਾ ਨਹੀਂ ਤੇ ਲੋਕਾਦਾਰ ਜਾਂ ਮੁਲਾਜ਼ਮਾਂ ਦੁਆਰਾ ਭਜਾਉਂਦੇ ਕੋਸ਼ਿਸ਼ ਕੀਤੀ ਬਹੁਤ ਫੁੱਲ ਲੱਗੇ ਨੇ ਜੰਗਲਾਤ ਵਾਲੇ ਲੱਗੇ ਨੇ ਜੰਗਲਾਤ ਦੇ ਅਫਸਰ ਆਏ ਹੋਏ ਨੇ ਸਾਰੇ ਅੱਗ ਬੁਝਾਉਣ ਤੇ ਲੱਗੇ ਹੋਏ ਨੇ ਲੋਕਾਂ ਦਾ ਸਹਿਯੋਗ ਸਾਰੇ ਪਹੁੰਚੇ ਹੋਏ ਨੇ ਬੁਝਰੀ ਜ ਨਹੀਂ ਪਰ ਅੱਗ ਤੇ ਹਜੇ ਕੋਈ ਕੰਟਰੋਲ ਨਹੀਂ ਆਇਆ ਇੱਕ ਗੱਡੀ ਆਈ ਉਹ ਇੱਕ ਪਾਸੇ ਕੰਟਰੋਲ ਹੋਇਆ ਦੂਸਰੇ ਪਾਸੇ ਅੱਗ ਬਹੁਤ ਜ਼ਿਆਦੀ ਲੱਗੀ ਏ ਫੋਨ ਕੀਤਾ ਉਹ ਕਹਿੰਦੇ ਜਿਹੜੀ ਅੱਗ ਲੱਗੀ ਆ ਚੱਕ ਸਰਕਾਰ ਜੰਗਲ ਜੱਗ ਲੱਗੀ ਆ ਜੰਗ ਅੱਗ ਲੱਗੀ ਆ ਘਟੋ ਘਟ ਵੀ ਪੰਜ ਛੇ ਥਾਵਾਂ ਤੇ ਜਿਹਦੇ ਨਾਲ ਸਤ ਤੋਂ ਮਸਾਂ ਹੀ 200 ਵੀਰ 400 ਮੀਟਰ ਹੋਗਾ ਸਤ ਤੋਂ ਦੂਰ ਨਾਲ ਇਹ ਜਿਹੜਾ ਨਾ ਕਾਬੂ ਕੀਤਾ ਗਿਆ ਤੇ ਹੋ ਸਕਦਾ ਉਹਨਾਂ ਗਾਵਾਂ ਨੂੰ ਸਮਝ ਕਣਕਾ ਨਹੀਂ ਮਾਲੋ ਕਣਕਾ ਲੱਕ ਪਾ ਕੇ ਪਹੁੰਚ ਸਕਦੀ ਕਿਉਂਕਿ ਅੱਗੇ ਦਾ ਜਿਹੜਾ ਰੇਪੇਟ ਆ ਇੱਕ ਗੱਡੀ ਫਿਰ ਗਈ ਲੜਾਈ ਜਾ ਤੇ ਦੂਜੀ ਗੱਡੀ ਸਰਕਾਰ ਨੇ ਵੰਗ ਕਰਦੇ ਆ ਦਿਸਾ ਨੂੰ ਵੀ ਜਲਦੀ ਜਲਦੀ ਦੂਜੀ ਗੱਡੀ ਭੇਜੀ ਜਾਵੇ ਜਿਹੜੇ ਕਿ ਮਾਲੋ ਅੱਗੇ ਕੰਟਰੋਲ ਕੀਤਾ ਜੇ ਆਪਾਂ ਕਾਰਨ ਕੀ ਆ ਅੱਗ ਲੱਗਣ ਦਾ ਕਾਰਨ ਇਸੇ ਖੁਸ਼ੀ ਹੋ ਸਕਦੀ ਕੀ ਕਹਿ ਜਾਦੇ ਮਾਲੋ ਯਾਰ ਕਿੰਨਾ ਕਿ ਨੁਕਸਾਨ ਹੋ ਗਿਆ ਨੁਕਸਾਨ ਕਟੋੜੀ ਇਹ ਮਤਲਬ 6-7 ਪਲਾਟ ਮਤਲਬ 200 ਜਾਂ 250 ਗਲਾ ਗਲਾ ਲੋ 200-250 ਗਲੇ ਅੱਗ ਫੈਲੀ ਇੱਕ ਪਲਾਟ 25 ਗਲਾ ਹੁੰਦਾ ਤੇ 6 ਪਲਾਟ ਨੇ 150 ਗਲਾ ਲਾ ਲੋ ਤੇ ਅੱਜ ਅੱਗੇ ਕਿਹੜਾ ਕਟਰੋਲਾ ਅੱਜ ਤੋਂ ਕਟਰੋਲਾ ਪਰ ਅੱਗ ਲੱਗੀ ਪੂਰੀ ਲੱਗੀ ਅੱਜ ਪੂਰਾ ਕਟਰੋਲਾ ਨਹੀਂ ਕੋਈ ਸਰਕਾਰ ਨੂੰ ਚਾਹੀਦਾ ਵੀ ਜਿਹੜੀ ਮੰਦੂਰ ਨੂੰ ਸਪੈਸ਼ਲ ਜੰਗਲ ਚੱਕਰ ਜੰਗਲ ਸਿਆਤ ਇਤਿਹਾਸ ਜੰਗਲ ਹੋਣ ਕਰਕੇ ਮੰਦੂਰ ਨੂੰ ਫਿਰ ਕੋੜਾ ਪੱਲਾ ਹੋਣੀ ਚਾਹੀਦੀ ਅੱਜ ਤੋਂ 5 ਸਾਲ ਪਹਿਲਾਂ ਵੀ ਅੱਗ ਲੱਗੀ ਸੀ ਉਦੋਂ ਵੀ ਕਾਫੀ ਨੁਕਸਾਨ ਹੋਇਆ ਸੀ ਯਾਰ ਸਾਡੇ ਜੰਗਲਵਾਲ ਕੋਈ ਵੀ ਖੇਈ ਵੀ ਸਰਕਾਰ ਹੈ ਜਿੰਨੇ ਸਰਕਾਰੀਆਂ ਕਿਸੇ ਨੇ ਵੀ ਸੰਗਲਵਾਲ ਧਿਆਨ ਨਹੀਂ ਦਿੱਤਾ ਸਰਦੀ ਹੈ ਰਿਉਣ ਕਰਕੇ ਮਾਮਦੂਰ ਦੇ ਵਿੱਚ ਸਾਹਸ ਕਰਕੇ ਸਾਨੂੰ ਇੱਕ ਫਾਇਰ ਬ੍ਰਿਗੇਡ ਚਾਹੀਦੀ ਹੈ ਇਹ ਚੱਕਰ ਸਰਕਾਰ ਪਿੰਡ ਕੋੜਾ ਚੱਕ ਦੇ ਨੇੜੇ 1100 ਏਕੜ ਦਾ ਸਰਕਾਰੀ ਜੰਗਲਾਤ ਹੈ ਇਹਦੇ ਵਿੱਚ ਕਰੀਬਨ 2 ਵਜੇ ਇਹ 1:3 ਤੋਂ 2 ਵਜੇ ਤੇ ਅੱਗ ਲੱਗੀ ਹੋਈ ਹੈ ਇੱਕ ਫਾਇਰ ਬ੍ਰਿਗੇਡ ਆਈ ਹੈ ਤੇ ਬਾਕੀ ਇੱਕ ਅਜੇ ਆ ਹੀ ਨਹੀਂ ਰਹੀ ਪੰਜ ਦਾ ਟਾਈਮ ਹੋ ਚੱਲਿਆ ਤੇ ਬਾਕੀ ਜੇ ਇੱਥੇ ਜਾਨਵਰ ਹੈਗੇ ਨੇ ਜੰਗਲੀ ਬਹੁਤ ਜ਼ਿਆਦਾ ਉਹਨਾਂ ਦਾ ਨੁਕਸਾਨ ਹੋਇਆ ਹੈ ਬਾਕੀ ਦਰਖਤ ਬੜੇ ਸੜੇ ਨੇ ਜਿਹੜੇ ਛੋਟੇ ਦਰਖਤ ਨੇ ਮਚੋਰ ਹੋ ਜੇਗੇ ਨੇ ਉਹ ਸਾਰੇ ਸੜ ਗਏ ਨੇ ਅੱਗ ਦੇ ਕਾਬੂ ਨਹੀਂ ਪਾਇਆ ਜਾ ਰਿਹਾ। ਇਹ ਕਾਰਨ ਕੀ ਹੋ ਸਕਦਾ? ਕਾਰਨ ਵੇਖੋ ਜੀ ਇਹ ਤਾਂ ਬਾਅਦ ਹੀ ਪਤਾ ਲੱਗੇਗਾ ਪਰ ਫਿਲਹਾਲ ਅੱਗ ਤੇ ਹਜੇ ਕੰਟਰੋਲ ਨਹੀਂ ਪਾਇਆ ਜਾ ਰਿਹਾ। ਕਿੰਨੀ ਕੁ ਖਤਰਨਾਕ ਹੈ? ਅੱਗ ਬਹੁਤ ਜ਼ਿਆਦਾ ਜੀ ਕਾਫੀ ਲੰਮੇ ਏਰੀਆ ਚ ਮੇਰੇ ਸਾਹਮਣੇ ਕਿਲੋ 1.5 ਕਿਲੋਮੀਟਰ ਚ ਫੈਲੀ ਹੋਈ ਹੈ ਥਾਂ ਥਾਂ ਤੇ ਆ ਬੜੀ ਲੰਮੀ। ਇਹ ਘਟੋ ਘਾੜੇ ਚ 4-5 ਥਾਵਾਂ ਤੇ ਲੱਗੀ ਹੈ ਜੀ। 1 2 ਥਾਵਾਂ ਦੇ ਬੁਝੇ ਇਹ ਕੰਟਰੋਲ ਹੋ ਰਿਹਾ ਬਾਕੀ ਜੋਵੇਂ ਚੱਲਦੀ ਪਈ ਅੱਗ ਵਧੀ ਜਾ ਰਹੀ ਪਰ ਨਾਲ ਹੀ ਆਪਣਾ ਬਾਰਡਰ ਏਰੀਆ ਲੈਂਡ ਆਫ ਕੰਟਰੋਲ ਹੈਗੀ ਤਾਰ ਹੈਗੀ ਬਾਰਡਰ ਵਾਲੀ ਉਹਦੇ ਕੋਲ ਤੱਕ ਜਾ ਰਹੀ ਹੈ ਗਾਂ ਤੱਕ ਰਹੀ ਇਹ ਜੀ ਚੱਕ ਸਰਕਾਰ ਰਿਜ਼ਰਵ ਫੋਰੈਸਟ ਹੈਗਾ ਜੀ ਮੰਦੋਟ ਬਲਾਕ ਦੇ ਵਿੱਚ ਰੇਂਜ ਫਰੋਈ ਪਰ ਪੈਂਦੀ ਹੈਗੀ ਆ ਤਕਰੀਬਨ ਇਹ ਸਾਰਾ ਏਰੀਆ 1100 ਏਕੜ ਹੈ ਥੋੜਾ ਤੁਹਾਨੂੰ ਪਤਾ ਵੀ ਅੱਜ ਕੱਲ ਫਾਇਰ ਸੀਜ਼ਨ ਹੈ ਜਿਹੜੀ ਥੱਲੇ ਕਾਈ ਬੁਟੀ ਤੁਸੀਂ ਵਖਾ ਸਕਦੇ ਹੋ ਸੁੱਕ ਸੁੱਕੀ ਵੀ ਹੈ ਤੇ ਅੰਗੈਲੀ ਇਹ ਜਿਹੜੇ ਸ਼ਹਿਰ ਚੋਂ ਆਲੇ ਬੰਦਿਆਂ ਤੋਂ ਹੋਈ ਹੈ ਬੰਦੇ ਇੱਥੇ ਸ਼ਹਿਰ ਅੱਜ ਸੰਡੇ ਦਾ ਦਿਨ ਸੀਗਾ ਥੋੜੀ ਲੇਬਰ ਸਾਡੀ ਛੁੱਟੀ ਤੇ ਹੁੰਦੀ ਹੈ ਉਹਨਾਂ ਨੇ ਜਦੋਂ ਸ਼ਹਿਰ ਦੇ ਚੋਂਦੇ ਅੱਗੇ ਵੀ ਇਹ ਇੱਕ ਦੋ ਵਾਰੀ ਹੈਪਨਿੰਗ ਹੋਈ ਹੈ ਉਹ ਫਿਰ ਕਿ ਮੱਖੀ ਤੋਂ ਬਚਣ ਵਾਸਤੇ ਅੱਗ ਲਾਉਂਦੇ ਉਹ ਅੱਗ ਥੱਲੇ ਸੁੱਟਨ ਗਈਆਂ ਗਲਤ ਕਾਸ ਫੂਸ ਤੇ ਸ਼ੁਰੂ ਹੋ ਕੇ ਫਿਰ ਜਿਆਦਾ ਰਕਬੇ ਚ ਫੈਲ ਗਈ ਹੈ ਕਿੰਨੀਆਂ ਥਾਵਾਂ ਤੇ ਫੈਲੀ ਹੈ ਇਹ ਕੰਪਾਰਟਮੈਂਟ ਹੈ ਜੀ ਇੱਥੇ ਹੁਣ ਜਿੱਥੇ ਆਪਾਂ ਖੜੇ ਆ 6 ਤੇ 7 ਕੰਪਾਰਟਮੈਂਟ ਹੈ ਜੰਗਲ ਦਾ ਉੱਥੇ ਪਈ ਹੈ ਉਸ ਤੋਂ ਬਾਅਦ ਥੋੜਾ ਇਹ 20 ਤੋਂ ਸ਼ੁਰੂ ਹੋਈ ਸੀ 20 ਤੋਂ 19 ਵਾਲੀ ਸਾਈਡ ਵੱਧ ਗਈ ਹੈ 6 7 ਵਾਲੀ ਕਾਬੂ ਕਰ ਲਈ ਗਈ ਹੈ 20 ਵਾਲੀ 19 ਵਾਲੀ 17 ਵਾਲੀ ਉਧਰ ਅ ਚੱਲ ਰਿਹਾ ਪ੍ਰੋਸੈਸ ਜੀ ਜਿਸ ਤਰ੍ਹਾਂ ਅੱਗ ਲੱਗੀ ਹੈ ਕੋਈ ਪਹਿਲਾਂ ਪੁਖਤਾ ਪ੍ਰਬੰਧ ਕੀਤੇ ਨਜ਼ਰ ਨਹੀਂ ਆ ਰਹੇਗੇ ਨਹੀਂ ਪੁਖਤਾ ਪ੍ਰਬੰਧ ਜੀ ਪੂਰੇ ਹੀ ਹੈਗੇ ਸਾਡੇ ਕੋਲੋਂ ਇੱਕ ਅ ਫਾਇਰ ਬਰਗੇਡ ਦੇ ਸਾਡੇ ਕੋਲ ਨੰਬਰ ਹੈਗੇ ਸਾਨੂੰ ਪ੍ਰਸ਼ਾਸਨ ਵੱਲੋਂ ਵੀ ਮੌਕੇ ਤੇ ਹਮੇਸ਼ਾ ਮਦਦ ਦਿੱਤੀ ਜਾਂਦੀ ਹੈ ਅੱਜ ਵੀ ਇਹੀ ਹੋਇਆ ਜਿਵੇਂ ਅੱਗ ਲੱਗਣ ਦਾ ਪਤਾ ਲੱਗਿਆ ਮੈਂ ਕਾਲ ਕੀਤੀ ਹੈ ਜੀ ਤੇ ਫਾਇਰ ਬਰਗੇਡ ਫਿਰੋਜ਼ਪੁਰ ਤੋਂ ਚੱਲੀ ਹੈ ਜੀ ਫਿਰੋਜ਼ਪੁਰ ਥੋੜਾ ਇਥੋਂ ਲਗਭਗ 30 35 ਕਿਲੋਮੀਟਰ ਪਿਆ ਜਾਂਦਾ ਹੈ ਇੱਕ ਰਸਤਾ ਓਬੜ ਖਬੜਾ ਹੈ ਕਿ ਟ੍ਰੈਫਿਕ ਵੀ ਅੱਜਕੱਲ ਜ਼ਿਆਦਾ ਹੁੰਦਾ ਹੈ ਹੈਵੀ ਵਹੀਕਲਸ ਰੋਡ ਤੇ ਹੁੰਦੇ ਆ ਪ੍ਰਸ਼ਾਸਨ ਵੱਲੋਂ ਪੂਰੀ ਮਦਦ ਹੈ ਲੇਬਰ ਨੇ ਵੀ ਆਪ ਦਾ ਪੂਰਾ ਜ਼ੋਰ ਲਾਇਆ ਹੈ ਕੰਟਰੋਲਰ ਨੇ ਵੀ ਚਿੰਤਾ ਪ੍ਰਗਟ ਕੀਤੀ ਹੈ ਵੀ ਹਾਂਜੀ ਚਿੰਤਾ ਉਹਨਾਂ ਦੀ ਪੂਰੀ ਜਾਇਜ਼ ਹੈ ਜੀ ਅਸੀਂ ਇਸੇ ਚਿੰਤਾ ਨੂੰ ਮੋਖ ਰੱਖਦੇ ਹੋਈ ਆਪਦੀ ਲੇਬਰ ਨੂੰ ਵੀ ਅੱਗੇ ਤੋਂ ਅੱਜ ਵੀ ਸਾਰੀ ਲੇਬਰ ਮੌਕੇ ਤੇ ਹੈ ਹਾਲਾਂਕਿ ਛੁੱਟੀ ਹੈ ਅੱਜ ਸੰਡੇ ਦੀ ਤੇ ਅੱਗੇ ਤੋਂ ਵੀ ਅਸੀਂ ਛੁੱਟੀਆਂ ਸਾਰੀਆਂ ਲੇਬਰ ਦੀਆਂ ਕਹਾਂਗੇ ਵੀ ਤੁਸੀਂ ਪ੍ਰੈਜ਼ੀਡੈਂਟ ਹੋਣਾ ਤੇ ਬਾਹਰ ਫੀਲਡ 'ਚ ਮੌਕੇ ਤੇ ਬੰਦਾ ਛੱਡਾਂਗੇ ਪੁਖਤਾ ਪ੍ਰਬੰਧ ਨਜ਼ਰ ਨਹੀਂ ਆਜ ਰਹੇ ਜਿਸ ਤਰ੍ਹਾਂ ਭਿਆਨਕ ਅੱਗ ਲੱਗੀ ਚਾਰ ਜਗ੍ਹਾ ਪੁਖਤਾ ਪ੍ਰਬੰਧ ਸਰ ਐਵੇਂ ਆ ਗੱਲ ਵੀ ਫਾਇਰ ਬ੍ਰਿਗੇਡ ਹੀ ਆ ਸਾਡੇ ਕੋਲ ਉਹ ਹੈਗੀ ਹੈ ਲੇਬਰ ਆ ਸਾਡੇ ਕੋਲ ਜੋ ਦੇਸੀ ਤਰੀਕੇ ਹੁੰਦੇ ਆ ਕਈਆਂ ਦਾ ਮਿੱਟੀ ਆ ਜੋ ਅਸੀਂ ਕਰ ਰਹੇ ਹਾਂ ਹੋ ਰਿਹਾ ਉਹਨੇ ਵੀ ਦੇਖਿਆ ਕਿਸਾਨ ਹੀ ਲੱਗੇ ਹੋਏ ਨੇ ਕੋਈ ਨਹੀਂ ਨਹੀਂ ਕਿਸਾਨ ਹੀ ਸਟ ਕਿਸਾਨ ਚਲੋ ਕਿਸਾਨ ਲੱਗੇ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਕਿਸਾਨ ਲੱਗੇ ਆ ਸਗੋ ਇਹ ਜੰਗਲ ਹੈ ਇਹਦੇ ਚ ਕੰਨਾ ਹੈ ਨਹੀਂ ਵੀ ਇਹ ਕੋਈ ਸਰਕਾਰੀ ਪ੍ਰਾਪਰਟੀ ਹੈ ਦੇ ਚ ਪਸ਼ੂ ਆ ਪੰਛੀ ਆ ਜੇ ਕੋਈ ਪ੍ਰਾਈਵੇਟ ਬੰਦਾ ਲੱਗਿਆ ਸੀ ਉਹਨਾਂ ਦਾ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਆ ਵੀ ਲੱਗਿਆ ਤੇ ਸਾਡੀ ਲੇਬਰ ਲਗਭਗ 25 30 ਜਣੇ ਸਾਡੀ ਲੇਬਰ ਤੇ ਆ ਉਹ ਨਾਲ ਲੱਗੇ ਹੋਏ ਆ ਹੁਣ ਕੀ ਹਾਲਾਤ ਨੇ ਇਸ ਵੇਲੇ ਅੱਗ ਦੇ ਹਾਲਾਤ ਦਾ ਜੀ ਹਾਲਾਤ ਮੌਕੇ ਤੇ ਵੀ ਤੁਹਾਨੂੰ ਅੱਗੇ ਵੀ ਬੇਨਤੀ ਕੀਤੀ ਪੰਜ ਛੇ ਸੱਤ ਚ ਕਾਬੂ ਪਾ ਲਿਆ ਗਿਆ 19 20 ਚ ਉਧਰ ਚੱਲ ਰਿਹਾ ਕੰਮ ਤੇ ਕਾਬੂ ਪਾ ਲਿਆ ਜਾਊਗਾ। ਥੈਂਕ ਯੂ ਘਟਨਾ ਜੀ ਕੋ ਅਗਲ ਲੱਗਣ ਵਾਲੇ ਸਾਨੂੰ ਕੋ ਖਬਰ ਮਿਲੀ ਸੀ ਤੇ ਅਸੀਂ ਮੌਕੇ ਤੇ ਆਏ ਆ ਫਾਇਰ ਬ੍ਰਿਗੇਡ ਵੀ ਆ ਗਈ ਹੈ ਤੇ ਪਬਲਿਕ ਵੀ ਕਾਫੀ ਜੋਰ ਲਗਾ ਕੇ ਬੁਝਾ ਰਹੇ ਨੇ ਅਗਰ ਹੁਣ ਤਕਰੀਬਨ ਕੰਟਰੋਲ ਹੈ ਫਾਇਰ ਬ੍ਰਿਗੇਡ ਹੋਰ ਵੀ ਆ ਰਹੀਆਂ ਗੱਡੀਆਂ ਕਿੰਨੀਆਂ ਥਾਵਾਂ ਤੇ ਅੱਗ ਲੱਗੀ ਹੈ ਤਿੰਨ ਚਾਰ ਥਾਵਾਂ ਤੇ ਤੇ ਹੁਣ ਕਿੰਨੀ ਗੇ ਖਤਰਨਾਕ ਤੇ ਕੀ ਨੁਕਸਾਨ ਹੋ ਚੁੱਕਾ ਹੈ ਹੁਣ ਕਾਬੂ ਜੇ ਹੁਣ ਕਾਬੂ ਹੈ ਠੀ ਕਾ ਵੀ ਕੰਟਰੋਲਰ ਹੋਰ ਫਾਇਰ ਗੋੜੇ ਆ ਰਹੀ ਹੈ